ਕੀ ਮਾਮਲਾ ਜੀ ਕੋਨਫਰੈਸਟ ਇਹ ਸਾਡੇ ਸਮਰਾਲਾ ਦੇ ਮਾਛੂਆੜੇ ਦੇ ਏਰੀਏ ਦੇ ਵਿੱਚ ਕੁਝ ਜਿਹੜੀਆਂ ਚ 5-6 ਵਾਰ 4-5 ਵਾਰ ਤਾਂ ਲੁੱਟਖੋਦੀਆਂ ਹੋਈਆਂ ਸੀ ਸਮਰਾਲੇ ਇੱਕ ਦੁਕਾਨਦਾਰ ਤੋਂੜਾ ਰਾਤ ਨੂੰ 10:30 ਪਾਣੀ 11 ਵਜੇ 3000 ਰੁਪਏ ਖੂਗਾ ਲੈ ਕੇ ਸੀ ਆ ਕਿਰਪਾਨਾਂ ਦਾਤਰ ਵਗੈਰਾ ਦਿਖਾ ਕੇ ਇਸ ਤੋਂ ਬਾਅਦ 2 ਦਿਨ ਪਹਿਲਾਂ ਜਿਹੜਾ ਪੂਰ ਫਾਰਮ ਹੈ ਇੱਥੇ ਲੈਰ ਦੇ ਕਿਨਾਰੇ ਤੇ ਉੱਥੋਂ ਵੀ ਜਿਹੜੇ ਬੰਦੇ ਪੂਲ ਦੇ ਵਿੱਚ ਇਸ਼ਨਾਨ ਕਰ ਰਹੇ ਨਾਰੇ ਸੀ ਉਹਨਾਂ ਤੋਂ ਕਿਰਪਾਨ ਨੁੰਦੇ ਹੱਥ ਇੱਕ ਤੇ ਮਾਰਗਵਾਤੇ ਪੈਸੇ ਤੇ ਮੋਬਾਈਲ ਖੋਖਾ ਲੈ ਗਏ ਸੀ ਇਸ ਵੰਦੀ ਸਾਡਾ ਜਿਹੜਾ ਐਸਐਚਓ ਮਸ਼ਗਵੜਾ ਦੇ ਸਮਰਾਲਾ ਸਾਡੀਆਂ ਟੀਮਾਂ ਤੇ ਸਪੈਸ਼ਲ ਫੋਰਸ ਅਸੀਂ ਲਗਾਏ ਹੋਏ ਸੀ ਕੱਲ ਸਵੇਰੇ ਇਸੇ ਗੈਂਗ ਨੇ ਚਾਣਾ ਪਿੰਡ ਜਿਹੜਾ ਸੇਪੂਲੇ ਨਾਜ਼ੀ ਦਾ ਮੰਦਿਰ ਹੈ ਉੱਥੇ ਇੱਕ ਸੰਗਤ ਜਿਹੜੀ ਵਸ ਦੇ ਵਿੱਚ ਆ ਰਹੀ ਸੀ ਇੱਕ ਸਾਈਡ ਨਾ ਦੇਣ ਕਰਕੇ ਇਹਨਾਂ ਦਾ ਜਿਹੜਾ ਬੱਸ ਡਰਾਈਵਰ ਆ ਬੱਸ ਦੇ ਕਿਰਪਾਨਾਂ ਵੀ ਮਾਰੀਆਂ ਤੇ ਬੱਸ ਡਰਾਈਵਰ ਨੂੰ ਵੀ ਥ੍ਰੈਟ ਕੀਤਾ ਤੇ ਉਦੋਂ ਵੀ ਜਿਹੜੀ ਆ ਸਤ ਪੈਸੇ ਖੋਣ ਹੋਏ ਜਿਹਦੀ ਧਾਰਮਿਕ ਬਦਾਅ ਹੋਣ ਕਰਕੇ ਵੀ ਇਹਦੀ ਮੁਕਦਮੇ ਦੀ ਜਿਹੜੀ ਗੰਬੀਰਤਾ ਨੂੰ ਜਾਣਦੇ ਸਾਡੇ ਜਿਹੜੇ ਮਾਨਯੋਗ ਐਸਐਸਪੀ ਜੋਤੀ ਜਦਵੈ ਜੀ ਬਣੋਂ ਇਹ ਵੀ ਜਿਹੜੀ ਨਾਲ ਸਪੈਸ਼ਲ ਬਣਾ ਜੀ ਸਾਡੇ ਜਿਹੜੀ ਅਟੈਚ ਕੀਤੀ ਗਈ ਕੱਲ ਸਵੇਰ ਤੋਂ ਹੀ ਅਸੀਂ ਪੇਸ਼ੈਂਟ ਨੂੰ ਜਿਹੜਾ ਬੜੇ ਸਟੇਜੇ ਟੰਗ ਨਾਲ ਹੋਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਚਲਾ ਰਹੇ ਸੀ ਜਿਵੇਂ ਸਾਨੂੰ ਕੱਲ 1:30 ਵਜੇ ਦੇ ਲੱਗੇ ਸਕੂਲ ਦੇ ਲੱਗੇ ਇਹਨਾਂ ਜਿਹੜੇ ਮਾੜੇ ਬੰਦੇ ਸੀ ਜਿਹੜੇ ਲਟੇਰੇ ਸੀ ਡਾਕਾ ਮਾਰਨ ਆਲੇ ਇਹਨਾਂ ਦੇ ਮਗਰ ਸਾਡੇ ਦੋਨੇ ਸਜ ਦੇ ਸਪੈਸ਼ਲ ਬਨਾਜ ਦੇ ਮੈਂ ਖੁਦ ਵੀ ਜਿਹੜਾ ਮਗਰ ਲੱਗੇ ਸੀ ਸਕੂਲ ਦੇ ਬੈਕ ਸਾਈਡ ਤੇ ਇਹਨਾਂ ਦੀ ਜਿਹੜੀ ਡਰੇ ਆ ਦੀ ਜਿਹੜੀ ਗੱਡੀ ਆ ਉਸੇ ਤਸਕੀ ਸੀ ਮੌਕੇ ਤੋਂ ਅਸੀਂ ਜਿਹੜੇ ਤਿੰਨ ਬੰਦੇ ਆ ਤਿੰਨ ਮੁੱਲਜਮ ਮਨੀਸ਼ ਹੈ ਮਛਗੜਾ ਸਾਹਿਬ ਦਾ ਤੇਜਿੰਦਰ ਹੈ ਤੇ ਹਰਜੋਤ ਹੈ ਇਹਨਾਂ ਚ ਦੋ ਮੁੱਲ ਜਿਹੜੇ ਮਛਗੜਾ ਸਾਹਿਬ ਦੇ ਆ ਤੇ ਇੱਕ ਮੁੱਲ ਸਮਰਾਲੇ ਦਾ ਤੇ ਨਾ ਮੁੱਲ ਜਿਨ੍ਹਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਜਿਨ੍ਹਾਂ ਕੋਲੋਂ ਡਾਕਾ ਮਾਰਕ ਲੁੱਟੇ ਜਿਹੜੇ ਆ ਖੋਏ ਮੋਬਾਈਲ ਆ ਨੋ ਮੋਬਾਈਲ ਜਿਹੜੇ ਇਹਨਾਂ ਤੋਂ ਬਰਾਮਦ ਕੀਤੇ ਆ ਇਸ ਤੋਂ ਬਿਨਾ ਜਿਹੜੀ ਇਹਨਾਂ ਨੇ ਵਰਨਾਕਾਰ ਉੱਥੇ ਵਸਤੇ ਵੀ ਜਿਹੜੀਆਂ ਕੁਰਪਾਨਾ ਮਾਰੀਆਂ ਸੀ ਵਰਨਾਕਾਰ ਚਿੱਟੇ ਲਗਦੀ ਸੀ ਪੀਵੀ082024 ਨੰਬਰ ਇਹਦਾ origignal ਨੰਬਰ ਪਰ ਜਦੋਂ ਇੱਕਲ ਫੜਿਆ ਉਹਦੋਂ ਇਹਨਾਂ ਨੇ ਫੇਕ ਨੰਬਰ ਲਾਇਆ ਸੀ ਪੀਵੀ08224ਵੀ ਲਾਇਆ ਸੀ ਉਲਟਾ ਤੇ ਜੇ ਸਬੰਧੀ ਸਾਡਾ ਜਿਹੜਾ ਮਕਦਮਾ ਨੰਬਰ 118 ਅੰਡਰ ਸੈਕਸ਼ਨ 109 310 2 ਤੇ 311 ਵੀਨਸ ਅਸੀਂ ਦਰਜ ਕੀਤਾ ਹੈ ਇਸ ਤੋਂ ਬਿਨਾ ਇਹਨਾਂ ਤੇ ਇੱਕ ਜਿਹੜਾ ਲੁੱਟਖੋ ਦਾ ਮਕਦਮਾ ਸਮਰਾਲੇ ਵੀ ਦਰਜ ਆ ਤੇ ਇਸ ਗੈਂਗ ਨੂੰ ਫੜਨ ਦੇ ਨਾਲ ਜਿਹੜੀ ਆ ਸਾਡੇ ਤਕਰੀਬਨ ਜਿਹੜੀਆਂ 7 ਵਾਰ ਦਾ ਸਾਡੀ ਆਹੀ ਟਰੇਸ ਕੀਤੀਆਂ ਲੁੱਟ ਹੋ ਰਹੀਆਂ ਕਿ ਸਮਰਾਲੇ ਤੋਂ ਬੰਨਾ ਕਿਤੇ ਹੋਰ ਵੀ ਇਹਨਾਂ ਦੇ ਮੁਕੱਦਮੇ ਦਰਜ ਪਾਈ ਗਏ ਨੇ ਨਹੀਂ ਸਮਰਾਲੇ ਤੋਂ ਇਹ ਕਾਲੀ ਰੈਸਟ ਕੀਤੇ ਆ ਅਸੀਂ ਜਿਹੜਾ ਉਹਨਾਂ ਦਾ ਰਿਮਾਰਡ ਲਿਆਗਾ ਤਹਿਕੀਕਾਤ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੇ ਨਵੇਂ ਜਿਹੜਾ ਹੋਰ ਵੀ ਮੁਕੱਦਮੇ ਬਰੇ ਆਉਗੇ ਕਿਉਂਕਿ ਮੁਕੱਦਮੇ ਤਾਂ ਇਹਨਾਂ ਦੇ ਛੋਟੇ-ਮੋਟੇ ਹੋਰ ਵੀ ਆਉਣਗੇ ਜਿਹੜੇ ਸਾਡੇ ਕੋਲ ਰਜਿਸਟਰ ਨਹੀਂ ਆ ਜੋ ਵਿਚਾਰੇ ਕੁਲਫੀ ਵਾਲਾ ਤੋਂ ਗਿਆ ਤੋਂ ਇਹਨਾਂ ਦਾਤਰੇ ਆ ਕਿਰਪਾਨਾ ਦਿਖਾ ਕੇ ਪੈਸੇ ਖੋਲੇ ਇਹੇ ਜਿਹੇ ਮੁਕੱਦਮੇ ਸਾਡੇ ਕੋਲ ਰਜਿਸਟਰ ਨਹੀਂ ਆ ਪਰ ਜਿਹੜੇ 8 ਨੂੰ ਮੋਬਾਈਲ ਇਹ ਤਾਂ ਇਹਨਾਂ ਖੋਏ ਹੋਏ ਆ ਤੇ ਅਡਾੜਤਾਵਾ ਤੋਂ ਮਸ਼ਗੜਾ ਤੇ ਸੰਬਰਾਲਾ ਏਰੀਆ ਚੋਂ ਨਾਲ ਜੇ ਕੋ ਕੂਮਕਲਾ ਵਗੈਰਾ ਇਹ ਕੁਆੜਾ ਇਸ ਵਾਸੋਂ ਵੀ ਇਹਨਾਂ ਦੇ ਹੁਣ ਆਡੈਂਟੀਫਿਕੇਸ਼ਨ ਕਰਾਈ ਜਾਊਗੀ ਇਹਨਾਂ ਕਿੱਥੋਂ ਕਿੱਥੋਂ ਖੋਏ ਆ ਇਹਨਾਂ ਦਾ ਸਰ ਲੁੱਟਕੋ ਨਾਲ ਹੀ ਸੰਬੰਧ ਸੀ ਜਾਂ ਕੋਈ ਨਸ਼ੇ ਨਸ਼ਿਆਂ ਦਾ ਸੀ ਬਨੇ ਇਹਨਾਂ ਦਾ ਡਾਕ ਲੁੱਟਕੋ ਕੀ ਡਾਕੇ ਮਾਰਿਆ ਨੇ ਟੱਕੇ ਮਾਰਿਆ ਨੇ ਜਿਵੇਂ ਪੰਜ ਬੰਦੇ ਆਉਂਦੇ ਸੀ ਬੰਨਾਕਾਰ ਦੇ ਵਿੱਚ ਇਹ ਤਕਰੀਬਨ 15 ਦਿਨ ਤੋਂ ਸਰਕਾਰ ਵਿੱਚ ਆਪਣੇ ਸਾਰੇ ਇਹ ਵਿੱਚ ਕੋਈ ਹੋਰ ਹਥਿਆਰ ਵਗੈਰਾ ਤੁਸੀਂ ਕੀ ਸਰ ਇਹਨਾਂ ਕੋਲ ਹੀ ਨਹੀਂ ਨਹੀਂ ਕਿਰਪਾਣਾ ਤੇ ਦੱਤਰ ਇਹੀ ਸਿਆਰ